các cô kia, hôm kia cháu bán được bao nhiêu? được

ਬਹੁਤ ਗੁੱਡ ਅੱਜ ਅਸੀਂ ਜਿਹੜਾ ਪੰਜਾਬ ਸਰਕਾਰ ਆਪਣੇ ਸੀਐਮ ਸਾਹਿਬ ਦੇ ਜਿਹੜੀਆਂ ਦਿਸ਼ਾ ਨਿਰਦੇਸ਼ਾ ਹੈ ਜਿਹੜਾ ਜੁਦ ਨਸ਼ਾ ਮੋਦ ਚੱਲ ਰਿਹਾ ਉਹਦੇ ਤਹਿਤ ਸਾਡੇ ਜੰਡਿਆਲਾ ਜਿਹੜੀ ਸਬ-ਡਿਵੀਜ਼ਨ ਦੇ ਵਿੱਚ ਅਸੀਂ ਬਹਿ ਬਿਠੇ ਹਾਂ ਮਾਨਯੋਗ ਡੀਏ ਸਾਹਿਬ ਬਾਰਡਰ ਇੰਜ ਐਸਐਸਪੀ ਸਾਹਿਬ ਆਪ ਸਰਹੇ ਆਤੀ ਸ਼੍ਰੀ ਵਿਨੰਦਰ ਸਿੰਘ ਜੀ ਹੋਣਾ ਦੀ ਜੋ ਵਾਈਡ ਨਿਊਟ ਅਸੀਂ ਇੱਕ ਮਹਿੰਮ ਛੇੜੀ ਆ ਇਹਦੇ ਵਿੱਚ ਸਾਨੂੰ ਕੱਲ ਸ਼ਾਮ ਨੂੰ ਬੜੀ ਤਗੜੀ ਰਿਕਵਰੀ ਹੋਈ ਆ ਮਹਿਤਾ ਏਰੀਏ ਦੇ ਵਿੱਚ ਐਸਐਚਓ ਮਹਿਤਾ ਤੇ ਐਸਆਈ ਬਲਵਿੰਦਰ ਸਿੰਘ ਹੋਣਾ ਨੇ ਬੁਟਰ ਤੋਂ ਜਿਹੜਾ ਖੱਬੇ ਰਾਜਪੂਤਾਂ ਨੂੰ ਜਾਂਦਾ ਰੋਡ ਉਹਦੇ ਲਿੰਕ ਰੋਡ ਦੇ ਉੱਤੇ ਇਹਨਾਂ ਨੇ ਮੁਕਰੀ ਹੋਈ ਸੀ ਤੇ ਉੱਥੇ ਇਹਨਾਂ ਨੇ ਨਾਕਾ ਲਾਇਆ ਮੌਕੇ ਦੇ ਮੁਤਾਬਕ ਇਹਨਾਂ ਨੇ ਦੋ ਮੋਟਰਸਾਈਕਲ ਵਾਲਿਆਂ ਨੂੰ ਰੋਕਿਆ ਜਿਹੜਿਆਂ ਨੂੰ ਸ਼ੱਕ ਪਿਆ ਉਹਨਾਂ ਦੇ ਨਸ਼ਾ ਹੋਰਦਾ ਪਰਮੈਨੂ ਇਹਨਾਂ ਨੇ ਮੌਕੇ ਦੇ ਉੱਤੇ ਬੁਲਾਇਆ ਜਿੱਦੇ ਤੇ ਅਸੀਂ ਜਾ ਕੇ ਦੋ ਬੰਦੇ ਜਿਹੜੇ ਰੌਂਡ ਅਪ ਕੀਤੇ ਕੁਲਦੀਪ ਸਿੰਘ ਪੁੱਤਰ ਸਰਦੇਵ ਸਿੰਘ ਵਾਸੀ ਖੱਬੇ ਰਾਜਪੂਤਾਂ ਤੇ ਅਭੀਦੀਪ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਬਸਰਾਵਾ ਇਹ ਥਾਣਾ ਕਾਤਿਆਂ ਦੇ ਵਿੱਚ ਡਿਸਟ੍ਰਿਕਟ ਅਰਦਾਸਪੁਰ ਦੇ ਇਹ ਦੋਨੋਂ ਹੀ ਬੰਦਿਆਂ ਨੂੰ ਰੌਂਡ ਅਪ ਕੀਤਾ ਤੇ ਪ੍ਰੋਪਰ ਚੈਨਲ ਅਸੀਂ ਇਹਨਾਂ ਦੀ ਸਰਚ ਕੀਤੀ ਹੈ ਜਿਹੜੀ ਇਹਨਾਂ ਦੋ 1 ਕਿਲੋ ਤੇ 596 ਗ੍ਰਾਮ ਹੀਰਨ ਲਈ ਤੇ ਕੰਪਲਟਿੰਗ ਦਾ ਮਤਲਬ ਸਰ ਇਹ ਕੰਮ ਕੀਤਾ ਇਹਨਾਂ ਨੇ ਕਿਸੇ ਕਿੱਥੋਂ ਲਿਕੇ ਆ ਰਹੇ ਨੇ ਕਿ ਕਿੱਥੇ ਇਹਨਾਂ ਨੇ ਸਪਲਾਈ ਕਰੀ ਇਹ ਲੈ ਕੇ ਤਾਂ ਪਿੰਡ ਆਪਣੇ ਪਿੰਡ ਤੋਂ ਹੋ ਕੇ ਤੇ ਅੰਮ੍ਰਿਤਸਰ ਨੂੰ ਕਹਿੰਦੇ ਜਾ ਰਹੇ ਆ ਅਸੀਂ ਉਹ ਤੇ ਬਾਕੀ ਸਾਡੀ ਅਜੇ ਤਫ਼ਤੀਸ਼ ਚੱਲ ਰਹੀ ਹੈ ਦਾ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਗਾਲ ਰਹੇ ਆ ਇਹ ਹੁਣ ਅੱਜ ਅਸੀਂ ਪੇਸ਼ ਕਰਕੇ ਤਿੰਨ ਦਿਨ ਦੇ ਪੁਲਿਸ ਰਿਪੋਰਟ ਤੇ ਲੈ ਲਿਆ ਇਹ ਪ੍ਰੋਫੈਸ਼ਨਲ ਹੈ ਕਿ ਅਸੀਂ ਕਰਨੀ ਹੁੰਦੀ ਹੈ ਨਹੀਂ ਜੀ ਬਾਕੀ ਉਹ ਅਸੀਂ ਇਹਨਾਂ ਦਾ ਚੈੱਕ ਕਰਵਾ ਰਹੇ ਹਾਂ ਥਾਣੇ ਤੋਂ ਇਹਨਾਂ ਦੇ ਜਿਹੜੇ ਸੰਬੰਧਿਤ ਹੈਗੇ ਆ ਬਾਕੀ ਇਹ ਇਸ ਕੰਮ ਦੇ ਵਿੱਚ ਇਨਵੋਲਵ ਹੈਗੇ ਆ ਜੋ ਪਹਿਲੀ ਪੁੱਛ ਕੇ ਇਸ ਦੇ ਵਿੱਚ ਆਇਆ ਇਹ ਕਾਫੀ ਬੰਦਿਆਂ ਦੇ ਕੰਟ੍ਰੈਕਟ ਦੇ ਵਿੱਚ ਹੈਗੇ ਆ ਆਪ ਵੀ ਸੇਲ ਕਰਦੇ ਆ ਤੇ ਗਾਸ ਸਪਲਾਈ ਵੀ ਕਰਦੇ ਆ ਕੋਈ ਇਹਾਰ ਨਾ ਬ੍ਰਾਂਡ ਤੋਂ ਹੈ ਕਿ ਤੁਹਾਨੂੰ ਜੀ ਕੋਈ ਇਹਾਰ ਨਹੀਂ ਬ੍ਰਾਂਡ ਕੀਤਾ ਨਾ ਕੋਈ ਨਹੀਂ ਨਹੀਂ ਇਹਨੂੰ ਕੋਈ ਇਹਾਰ ਨਹੀਂ ਕੋਈ ਬਣਾਉਂਦਾ ਇਹਨਾਂ ਦੇ ਪਾਕਿਸਤਾਨ ਦੇ ਨਾਲ ਲਿੰਕ ਨਹੀਂ ਹੈਗੇ ਇਹਨਾਂ ਦੇ ਜੀ ਫਿਲਹਾਲ ਤਾਂ ਇਹਨਾਂ ਦੇ ਨਹੀਂ ਜਾਗਾ ਅੱਗੇ ਜਿਹੜੇ ਇਹਨਾਂ ਦੇ ਗਾਂ ਬੰਦੇ ਫੜੇ ਜਾਉਂਗੇ ਉਹ ਚਾਂਸ ਲੱਗਦੇ ਆ ਉਹਨਾਂ ਦੇ ਕਿਉਂਕਿ ਜਿਹੜੀ ਇੰਨੀ ਵੱਡੀ ਮਾਤਰਾ ਦੇ ਵਿੱਚ ਇਹਨੂੰ ਆ ਰਹੀ ਆ ਉਹ ਆਫਟਰ ਆਲ ਦਾ ਪਾਕਿਸਤਾਨ ਤੋਂ ਹੀ ਆ ਰਹੀ ਹੈ ਤੇ ਉਹ ਅਸੀਂ ਪੂਰੇ ਦਾ ਪੂਰਾ ਇਹ ਆਪਣੇ ਤਰਤੀਸ਼ ਦੇ ਵਿੱਚ ਲਿਆਵਾਂਗੇ ਜਿਹੜੀ ਖੜੀ ਨਹੀਂ ਜਾ ਰਹੀ ਇਹਦੀ ਕਿੰਨੀ ਅੰਦਾਜ਼ਨ ਨਹੀਂ ਪਾ ਸਕਦੇ ਕੀਮਤ ਇੰਟਰਨੈਸ਼ਨਲ ਲੈਵਲ ਤੇ ਤਾਂ 5 ਕਰੋੜ ਕਿਲੋ ਦੀ ਹੈਗੀ ਆ ਤੇ ਉਸ ਹੌਦ ਦੇ ਨਾਲ ਇਹ ਤੁਸੀਂ ਦੇਖ ਲਓ ਵੀ 1 ਕਿਲੋ 596 ਗ੍ਰਾਮ ਸਮੇਤ ਸਾਡੇ ਕੋਲ ਜਿਹੜਾ ਇਹ ਰੈਪ ਕੀਤੀ ਇਹਨਾਂ ਦੇ तकरीबन 7-8 ਕਰੋੜ ਦੀ ਹੈਗੀ ਜੀ ਆਹ ਹਰੋ ਤੋਂ ਇਲਾਵਾ ਹੋਰ ਵੀ ਕੁਛ ਨਾ ਕੋਈ ਬਰਾਮਦ ਹੋਇਆ ਬਸ ਇੱਕ ਮੋਟਰਸਾਈਕਲ ਹੋਇਆ ਪੁਲਿਸ ਦਾ ਜਿਹਦੇ ਉੱਤੇ ਸੀ ਇਹ ਜਿਹੜੇ ਹੋਰ ਨਹੀਂ ਅਜੇ ਕੁਛ ਵੀ ਬਰਾਮਦ ਨਹੀਂ ਕਰਾਂਗੇ ਪਰਚਾ ਦੇ ਤੋ ਜੀ ਪਰਚਾ ਦੇ ਕੇ ਰਜਿਸਟਰਡ ਕਰ ਲਿਆ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦੇ ਰਿਵਾਰਡ ਤੇ ਹੁਣ ਅਗਲੀ ਪੁਛਗਿਸ਼ ਲਈ ਸੀਆਈਏ ਉੱਥੇ ਭੇਜਾਂਗੇ